ਪੰਜਾਬ ਸਰਕਾਰ ਵੱਲੋਂ ਅਤੇ ਪੰਜਾਬ ਪੁਲਿਸ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਗੈਂਗਸਟਰਾਂ ਦੇ ਖਿਲਾਫ ਪ੍ਰਹਾਰ ਦੇ ਤਹਿਤ ਪੂਰੇ ਜ਼ਿਲ੍ਹੇ ਭਰ ਵਿੱਚ, ਤਰਨਤਾਰਨ ਜ਼ਿਲ੍ਹੇ ਵਿੱਚ ਜਿਹੜੇ ਭੈੜੇ ਅਨਸਰ ਉਹਨਾਂ ਖਿਲਾਫ ਲਗਾਤਾਰ ਹੀ ਛਾਪੇਮਾਰੀ ਕੀਤੀ ਜਾ ਰਹੀ ਹੈ। ਜਿਹੜੇ ਟਿਕਾਣੇ ਆ, ਜਿੱਦਾਂ ਡੇਰੇ ਹੋ ਗਏ, ਝੁੱਗੀਆਂ ਹੋ ਗਈਆਂ ਜਾਂ ਇਹੋ ਜਿਹੇ ਜਿੱਥੇ ਕਿ ਲੋਕ ਲੁਕ ਸਕਦੇ ਆ ਜਾਂ ਰਹਿ ਸਕਦੇ ਆ, ਉਹਨਾਂ ਦੇ ਖਿਲਾਫ ਉਹਨਾਂ ਦੀ ਜਾਂਚ ਕਰਨ ਲਈ ਲਗਾਤਾਰ ਹੀ ਪੁਲਿਸ ਵੱਲੋਂ ਆਪਣਾ ਸ਼ਿਕੰਜਾ ਕੱਸਦੇ ਹੋਏ ਲਗਾਤਾਰ ਹੀ ਛਾਪੇਮਾਰੀ ਕੀਤੀ ਹੈ। ਤਾਂ ਦੇਖ ਸਕਦੇ ਹੋ ਮੇਰੇ ਮਗਰ ਮੁਹੱਲਾ ਮੁਰਾਦਪੁਰਾ ਦਾ ਇਹ ਇਲਾਕਾ ਵਾ, ਜਿੱਥੇ ਝੁੱਗੀ ਝੋਪੜੀਆਂ ਵਾਲੇ ਰਹਿੰਦੇ ਆ, ਜਿਨ੍ਹਾਂ ਵਿੱਚ ਜਿਹੜੇ ਕਿਉਂਕਿ ਇਹ ਲਗਾਤਾਰ ਹੀ ਜਦੋਂ ਦੇਖਿਆ ਜਾਂਦਾ ਵਾ ਕਿ ਜੇ ਕੋਈ ਅਨਸਰ ਹੁੰਦਾ ਵਾ ਤਾਂ ਉਹਨਾਂ ਦੇ ਕਿਤੇ ਨਾ ਕਿਤੇ ਸਬੰਧ ਜਿਹੜੇ ਕਿਤੇ ਨਾ ਕਿਤੇ ਜਿਹੜੇ ਜੁੜੇ ਹੁੰਦੇ ਆ, ਤਾਂ ਉਹਨਾਂ ਸਬੰਧਾਂ ਨੂੰ ਦੇਖਣ ਵਾਸਤੇ ਜਾਂ ਉਹਨਾਂ ਬਾਰੇ ਜਾਂਚ ਕਰਨ ਵਾਸਤੇ ਪੁਲਿਸ ਪਾਰਟੀ ਇਸ ਟਾਈਮ ਤੇ ਮੁਹੱਲਾ ਮੁਰਾਦਪੁਰਾ ਵਿਖੇ ਪਹੁੰਚੀ ਹੈ ਤੇ ਜਿਹੜੇ ਝੁੱਗੀਆਂ ਵਾ ਉਹਨਾਂ ਵਿੱਚ ਜਿਹੜੀ ਛਾਣਬੀਣ ਕਰਦੀ ਪਈ ਹੈ। ਹੁਣ ਦੇਖਣਾ ਹੈਗਾ ਵੀ ਇਹਨਾਂ ਝੁੱਗੀਆਂ ਵਿੱਚੋਂ ਕਿਹੜੇ ਕਿਹੜੇ ਗੈਰ ਅਨਸਰ ਜਾਂ ਕੋਈ ਅ, ਕੋਈ ਵਹੀਕਲ ਜਾਂ ਮੋਟਰਸਾਈਕਲ ਜਾਂ ਜਿਨ੍ਹਾਂ ਦੇ ਕੋਈ ਆਧਾਰ ਕਾਰਡ ਨਹੀਂ ਆ, ਉਹਨਾਂ ਦੀ ਸ਼ਨਾਖਤ ਵਾਸਤੇ ਜਿਹੜਾ ਵਾ ਉਹ ਲਗਾਤਾਰ ਅ, ਕਿ- ਕ- ਜਾਂ ਕਾਰਵਾਈ ਕੀਤੀ ਜਾ ਰਹੀ ਆ, ਜਾਂਚ ਕੀਤੀ ਜਾ ਰਹੀ ਆ, ਆਖਰ ਇਹ ਲੋਕ ਕੌਣ ਨੇ, ਕਿੱਥੋਂ ਰਹਿਣ ਵਾਲੇ ਨੇ। ਇਸ ਟਾਈਮ ਤੇ ਪੁਲਿਸ ਪਾਰਟੀ ਦੇ ਐਸਪੀ ਸੁਖਨਿੰਦਰ ਸਿੰਘ ਜੀ ਨੇ ਪਹੁੰਚੇ ਆ, ਨਾਲ ਐਸਐਚਓ ਥਾਣਾ ਸਿਟੀ ਹਰਪ੍ਰੀਤ ਸਿੰਘ ਵਿਰਕ ਉਹ ਵੀ ਨਾਲ ਪਹੁੰਚੇ ਤੇ ਲਗਾਤਾਰ ਸੇ ਪੁਲਿਸ ਪਾਰਟੀ ਜਿਹੜੀ ਆ ਬਾਹਰੋਂ ਜਿਹੜੇ ਜਿਹੜੇ ਟੀਮ ਆਈ ਆ ਉਹਨਾਂ ਵੱਲੋਂ ਵੀ ਲਗਾਤਾਰ ਹੀ ਪੂਰੀ ਜਾਂਚ ਕੀਤੀ ਜਾ ਰਹੀ ਹੈ ਤਾਂ ਜੋ ਜਿਹੜੇ ਕੋਈ ਵੀ ਅਗਰ ਅਜਿਹਾ ਅਜਿਹਾ ਅਨਸਰ ਮਿਲਦਾ ਤਾਂ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਤਾਂ ਦੱਸ ਦਈਏ ਵੀ ਲਗਾਤਾਰ ਹੀ ਪੁਲਿਸ ਵੱਲੋਂ ਜਿਹੜੀ ਛਾਪੇਮਾਰੀ ਕੀਤੀ ਜਾ ਰਹੀ ਆ, ਤਾਂ ਅ, ਬਹੁਤ ਸਾਰੇ ਜਿਹੜੇ ਲੋਕ ਆ ਜਿਨ੍ਹਾਂ ਨੂੰ ਆਪਣੀ ਹਿਰਾਸਤ ਵਿੱਚ ਲਿਆ ਗਿਆ ਵਾ ਤਾਂ ਉਹਨੂੰ ਜਾਂਚ ਕੀਤੀ ਜਾ ਰਹੀ ਆ ਵੀ ਇਹਨਾਂ ਦਾ ਪਿੱਛੇ ਬੈਕਗ੍ਰਾਉਂਡ ਕੀ ਆ।
ਸਰ,
ਇਹ ਜੀ ਆਪਣੇ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਡੀਆਈਜੀ ਸਾਹਿਬ ਤੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਇੱਕ ਜਿਹੜਾ ਆਪਣਾ ਆਪਰੇਸ਼ਨ ਚਲਾਇਆ ਗਿਆ ਸੀ, ਆਪਣੇ ਅਪ੍ਰੇਸ਼ਨ ਪ੍ਰਹਾਰ, ਉਹਦੀ ਹੀ ਕੰਟੀਨਿਊਸ਼ਨ 'ਚ ਹੁਣ ਇੱਕ ਨਵਾਂ ਆਪਣਾ ਸ਼- ਆਪਣਾ ਸ਼ੁਰੂ ਕੀਤਾ ਜੀ, ਗੈਂਗਸਟਰਾਂ ਤੇ ਪ੍ਰਹਾਰ। ਉਹਦੇ ਸਿਲਸਿਲੇ 'ਚ ਹੁਣ ਜਿਹੜੇ ਟੈਨੈਂਟ ਵੈਰੀਫਿਕੇਸ਼ਨ ਆ, ਉਹਦੇ ਸੰਬੰਧੀ ਇਸ ਝੁੱਗੀਆਂ 'ਚ ਆਏ ਆ ਤੇ ਇੱਥੇ ਜਿੰਨੇ ਵੀ ਆਪਣੇ ਹੈਗੇ ਨੇ ਪ੍ਰਵਾਸੀ ਨੇ, ਜਿਹੜੇ ਵੀ ਬਾਹਰੋਂ ਆ ਕੇ ਵਸੇ ਨੇ, ਉਹਨਾਂ ਦੀ ਸਾਰੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਉਹਨਾਂ ਦੇ ਡਾਕੂਮੈਂਟਸ ਵੈਰੀਫਾਈ ਕੀਤੇ ਜਾ ਰਹੇ ਨੇ, ਆਧਾਰ ਕਾਰਡ ਨੇ, ਐਪਿਕ ਕਾਰਡ ਆ, ਹੋਰ ਵੀ ਜਿਹੜਾ ਵੀ ਕੋਈ ਜੈਨੂਇਨ ਡਾਕੂਮੈਂਟ ਉਹ ਚੈੱਕ ਕੀਤਾ ਜਾ ਰਿਹਾ।
ਸਰ, ਕੋਈ ਸ਼- ਆਪਣੇ ਸ਼ੱਕੀ ਐਲੀਮੈਂਟ ਕੋਈ ਹਿਰਾਸਤ 'ਚ ਲਏ ਕੋਈ?
ਹਾਂਜੀ, ਇਹਦੇ 'ਚ ਹੀ ਆਪਣੇ ਮਤਲਬ ਤੀਹ ਕੁ ਜਾਣੇ ਜਿਹੜੇ ਆਲ ਓਵਰ ਆਪਣੇ ਸਬ ਡਿਵੀਜ਼ਨ ਸਿਟੀ 'ਚ ਐਸਐਚਓ ਸਾਹਿਬ ਤੇ ਡੀਐਸਪੀ ਸਾਹਿਬ ਦੇ ਜਿਹੜੀ ਸੁਪਰਵਿਜ਼ਨ ਦੇ ਹੇਠ ਆਪਾਂ ਲਏ ਆ, ਉਹਨਾਂ ਦੀ ਹੁਣ ਵੈਰੀਫਿਕੇਸ਼ਨ ਚੱਲ ਰਹੀ ਹੈ। ਜੇ ਉਹਨਾਂ ਦੀ ਪ੍ਰੋਪਰ ਵੈਰੀਫਿਕੇਸ਼ਨ ਕਰਕੇ ਜੋ ਬਣਦੀ ਐਕਸ਼ਨ, ਜੇ ਕਿਸੇ ਕੋਲ ਨਹੀਂ ਹੈਗੇ ਜੋ ਆਪਣੇ ਵੈਲਿਡ ਡਾਕੂਮੈਂਟਸ, ਉਹਨਾਂ ਦੇ ਖਿਲਾਫ ਜਿਹੜਾ ਲੀਗਲ ਐਕਸ਼ਨ ਲਿੱਤਾ ਜਾਵੇ।
Thank.